ਮੈਂ ਸ਼ੂ ਮਾਰਕੀਟ ਤੋਂ ਪ੍ਰਧਾਨ ਰਵਿੰਦਰ ਚੌਧਰੀ, ਸਾਡੀ ਸਾਰੀ ਕਮੇਟੀ ਰਕੇਸ਼ ਸੇਠ ਜੀ, ਸਰਵਣ ਆਨੰਦ ਜੀ, ਸੰਜੀਵਨ ਲਾਲ ਜੀ, ਰਾਜਕੁਮਾਰ ਰਾਜੂ ਜੀ, ਸੁਰੇਸ਼ ਸੇਠ ਜੀ, ਰਾਜੂ ਭਟਨਾਗਰ ਜੀ, ਇਹ ਸਮੁੱਚੀ ਟੀਮ ਹਰ ਸਾਲ ਇਸੇ ਤਰ੍ਹਾਂ ਡਾਕਟਰ ਅੰਬੇਡਕਰ ਸਾਹਿਬ ਦੇ ਜਨਮ ਦਿਹਾੜੇ ਤੇ ਇਸੇ ਸਾਲ ਹਰ ਸਾਲ ਦੀ ਤਰ੍ਹਾਂ ਚੇਤਨਾ ਮਾਰਚ ਕੱਢਦੀ ਹੈ। ਇਸ ਚੇਤਨਾ ਮਾਰਚ ਸਾਡੀ ਸ਼੍ਰੀ ਗੁਰੂ ਰਵਿਦਾਸ ਚੌਂਕ, ਨਕੋਦਰ ਚੌਂਕ, ਜੋਤੀ ਚੌਂਕ ਹੁੰਦੇ ਬਸਤੀ ਸ਼ੇਖ ਤੋਂ ਵਾਪਸ ਪਰਤੇਗੀ। ਡਾਕਟਰ ਅੰਬੇਡਕਰ ਸਾਹਿਬ ਨੇ ਮਾਨਵਤਾ ਦਾ ਸਹੀ ਸੰਦੇਸ਼ ਦਿੱਤਾ, ਸਮੁੱਚੀ ਭਾਈਚਾਰੇ ਨੂੰ ਏਕਾ 'ਚ ਰਹਿਣ ਦਾ ਅਧਿਕਾਰ ਦਿੱਤਾ। ਸਾਰੇ ਹੀ ਭਰਾਵਾਂ ਨੂੰ ਇਹ ਬੇਨਤੀ ਹੈ, ਸਾਰੇ ਰਲ ਮਿਲ ਕੇ ਉਹਨਾਂ ਦੇ ਸਿਧਾਂਤਾਂ ਤੇ ਚੱਲੀਏ। ਜੈ ਭੀਮ, ਜੈ ਭਾਰਤ।
ਮੈਂ ਰਾਜਕੁਮਾਰ ਰਾਜੂ, ਮੈਂ ਅੱਜ ਦੇ ਦਿਨ ਤੇ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ। ਅੱਜ ਦਾ ਜਿਹੜਾ ਦਿਨ ਹੈ, ਸਾਡੇ ਰਹਿਬਰ ਡਾਕਟਰ ਬੀ ਆਰ ਅੰਬੇਡਕਰ ਸਾਹਿਬ, ਉਹਨਾਂ ਦਾ ਜਨਮ ਦਿਹਾੜਾ ਕੱਲ੍ਹ 14 ਤਰੀਕ, 14 ਅਪ੍ਰੈਲ ਜਨਮ ਦਿਨ ਹੈ। ਅੱਜ 13 ਅਪ੍ਰੈਲ ਚੇਤਨਾ ਮਾਰਚ ਹਰ ਸਾਲ ਪੂਰੇ ਭਾਰਤ ਕੀ, ਪੂਰੇ ਵਰਲਡ 'ਚ ਕੱਢਿਆ ਜਾਂਦਾ ਵਾ। ਔਰ ਮੇਰੀ ਸਾਰੇ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤੇ ਅੰਬੇਦਕਰ ਸਾਹਿਬ ਦੇ ਜਨਮ ਦਿਹਾੜੇ ਦੀਆਂ, ਔਰ ਉਹ ਸਾਡੇ ਸੰਵਿਧਾਨ ਨਿਰਮਾਤਾ ਹੈ। ਮੈਂ ਸਾਰੇ ਪਰਿਵਾਰ ਨੂੰ, ਸਾਰੀ ਟੀਮ ਨੂੰ, ਬੈਂਕ ਕਲੋਨੀ ਸ਼ੂ ਮਾਰਕੀਟ ਤੋਂ ਹਰ ਸਾਲ ਯਾਤਰਾ ਕੱਢੀ ਜਾਂਦੀ ਹੈ। ਪ੍ਰਧਾਨ ਰਵਿੰਦਰ ਚੌਧਰੀ, ਰਕੇਸ਼ ਸੇਠ ਜੀ, ਸਰਵਰ ਨੰਦ ਜੀ, ਸਜੀਵਨ ਨੰਦ ਜੀ, ਸਾਡੇ ਸੰਧੂ ਸਾਹਿਬ, ਸਾਡੇ ਰਜੇਸ਼ ਜੀ, ਸੋਨੂ ਜੀ, ਜਿੰਨੀ ਵੀ ਸਾਰੀ ਟੀਮ ਹੈ, ਇਹ ਸਾਰੀ ਵਧਾਈ ਦੀ ਪਾਤਰ ਹੈ। ਰਾਜੂ ਪਟਨਾਕਰ ਜੀ, ਇਹ ਬੜਾ ਵੱਡੇ ਲੈਵਲ ਤੇ ਇਹ ਯਾਤਰਾ ਕੱਢਦੇ ਨੇ ਔਰ ਅੱਧੇ ਹਰ ਸਾਲ ਕਰਦੇ ਰਹਿਣਗੇ। ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ ਸਾਨੂੰ ਦੱਸਿਆ ਸੰਵਿਧਾਨ ਲਿਖ ਕੇ ਵੀ ਤੁਹਾਡੇ ਹੱਕ ਕਿੱਦਾਂ ਲਏ ਜਾਂਦੇ ਨੇ। ਅਸੀਂ ਉਹਨਾਂ ਰਸਤੇ ਚੱਲਦੇ ਹਾਂ। ਅੱਜ ਦਾ ਇੱਕ ਹੋਰ ਵੱਡਾ ਦਿਨ ਹੈ, ਖਾਲਸਾ ਪੰਥ ਦੇ ਨੀਂਹ ਪੱਥਰ ਰੱਖਿਆ ਗਿਆ ਹੈ ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਬਹੁਤ ਬਹੁਤ। ਜੈ ਭੀਮ, ਜੈ ਭਾਰਤ।